ਸਤਿ ਸ਼੍ਰੀ ਅਕਾਲ ਜੀ। ਮੈਂ ਜਿਹੜੀ ਵੀਡੀਓ ਬਣਾ ਰਿਹਾ ਹਾਂ, ਉਹ ਵੀਡੀਓ ਹੈਗੀ ਆ ਐਵੋਕਾਡੋ ਦੀ। ਤੇ ਇਹ ਵੀਡੀਓ ਜਿਹੜੀ ਹੈ, ਆਮ ਤੌਰ ਤੇ ਅਸੀਂ ਇਸ ਦੇ ਗੁਣਾਂ ਬਾਰੇ ਨਹੀਂ ਜਾਣਦੇ। ਇਹ ਇੱਕ ਤਾਕਤ ਦਾ ਖਜ਼ਾਨਾ ਹੈ ਅਤੇ ਇਸ ਨੂੰ ਸੁਪਰ ਫੂਡ ਦੇ ਤੌਰ ਤੇ ਜਾਣਿਆ ਜਾਂਦਾ ਹੈ। ਇਸ ਨੂੰ ਮੱਖਣ ਫਲ ਵੀ ਕਹਿੰਦੇ ਹਨ ਤੇ ਬੇਬੀ ਫਲ ਵੀ ਕਹਿੰਦੇ ਹਨ। ਬਾਕੀ ਇਹ ਵਾਲਾਂ ਵਾਸਤੇ ਹਰ ਸਮੱਸਿਆ ਦਾ ਹੱਲ ਕਰਨ ਲਈ ਬਹੁਤ ਹੀ ਵਧੀਆ ਫਲ ਹੈ। ਜਦ ਤੁਸੀਂ ਖਾਓਗੇ, ਤੁਸੀਂ ਦੇਖੋਗੇ ਵੀ ਵਾਕਈ ਹੀ ਇਹ ਮੱਖਣ ਵਰਗਾ ਫਲ ਹੈ। ਬਹੁਤ ਜ਼ਿਆਦਾ ਮਿੱਠਾ ਤਾਂ ਨਹੀਂ ਹੁੰਦਾ, ਪਰ ਮਿੱਠੇ ਨਾਲੋਂ ਵੀ ਵਧੀਆ ਇਹਦਾ ਸਵਾਦ ਹੈ। ਬਾਕੀ ਇਹ ਅਮਰੀਕਾ ਦਾ ਫਲ ਹੈ ਤੇ ਇਹ ਕਾਫੀ ਮਹਿੰਗਾ ਹੈ। ਆਮ ਤੌਰ ਤੇ ਇਹ ਆਸਟ੍ਰੇਲੀਆ, ਨਿਊਜ਼ੀਲੈਂਡ, ਤੰਜ਼ਾਨੀਆ, ਅਮਰੀਕਾ ਵਿੱਚੋਂ ਅਧਿਕ ਮਾਤਰਾ ਵਿੱਚ ਮਿਲਣ ਕਰਕੇ ਇਹ ਇੰਡੀਆ ਦੇ ਵਿੱਚ ਇੰਪੋਰਟ ਐਕਸਪੋਰਟ ਹੁੰਦਾ ਹੈ। ਇਹ ਬਹੁਤ ਮਹਿੰਗੇ ਫਰੂਟਾਂ ਵਿੱਚੋਂ ਇੱਕ ਹੈ। ਕਈਆਂ ਨੇ ਤੇ ਇਸ ਦਾ ਸਵਾਦ ਵੀ ਨਹੀਂ ਦੇਖਿਆ ਹੁੰਦਾ। ਬਾਕੀ ਇਸ ਦਾ ਤੇਲ ਆਮ ਤੌਰ ਤੇ ਖਾਣਾ ਬਣਾਉਣ ਦੇ ਵਾਸਤੇ ਵਰਤਿਆ ਜਾਂਦਾ ਹੈ ਤੇ ਇਸ ਦਾ ਤੇਲ ਵੀ ਬਹੁਤ ਤਾਕਤਵਰ ਹੁੰਦਾ ਹੈ ਤੇ ਕਈ ਵਾਰੀ ਇਸ ਨੂੰ ਚਟਨੀ ਦੇ ਰੂਪ ਵਿੱਚ, ਸਲਾਦ ਦੇ ਰੂਪ ਵਿੱਚ ਵੀ ਵਰਤਿਆ ਜਾਂਦਾ ਹੈ। ਇਸ ਵਿੱਚ ਹਾਜ਼ਮਾ ਠੀਕ ਕਰਨ ਲਈ ਫਾਈਬਰ ਬਹੁਤ ਮਾਤਰਾ ਵਿੱਚ ਹੁੰਦਾ ਹੈ। ਇੰਡੀਆ ਵਿੱਚ ਕਾਲੇ ਰੰਗ ਦਾ ਐਵੋਕਾਡੋ ਨਹੀਂ ਹੁੰਦਾ। ਇਹ ਫਲ ਆਮ ਤੌਰ ਤੇ ਹਾਰਟ ਦੇ ਮਰੀਜ਼ਾਂ ਲਈ ਬਹੁਤ ਹੀ ਵਧੀਆ ਹੈ। ਇਹ ਅਟੈਕ ਹੋਣ ਤੋਂ ਉਸ ਨੂੰ ਬਹੁਤ ਘੱਟ ਕਰ ਦਿੰਦਾ ਹੈ, ਕਿਉਂਕਿ ਇਸ ਵਿੱਚ ਆਮ ਤੌਰ ਤੇ ਮੈਗਨੀਸ਼ੀਅਮ ਬਹੁਤ ਮਾਤਰਾ ਵਿੱਚ ਹੁੰਦਾ ਹੈ। ਕੈਲਸ਼ੀਅਮ ਜ਼ਿਆਦਾ ਹੋਣ ਕਰਕੇ ਇਹ ਹੱਡੀਆਂ ਨੂੰ ਬਹੁਤ ਮਜ਼ਬੂਤ ਕਰਦਾ ਹੈ ਤੇ ਹੱਡੀਆਂ ਨੂੰ ਟੁੱਟਣ ਭੱਜਣ ਤੋਂ ਵੀ ਇਹ ਰੋਕਦਾ ਹੈ ਅਤੇ ਇਸ ਨੂੰ ਜ਼ਰੂਰ ਖਾਣਾ ਚਾਹੀਦਾ ਹੈ। ਅਗਰ ਜੇ ਤੁਹਾਡੇ ਸੱਟ ਲੱਗ ਗਈ ਹੈ ਤਾਂ ਇਸ ਫਰੂਟ ਨੂੰ ਖਾਣਾ ਸ਼ੁਰੂ ਕਰ ਦਿਓ, ਤੁਹਾਡਾ ਜਿਹੜਾ ਉਹ ਹੱਡੀਆਂ ਦਾ ਮਸਲਾ ਹੱਲ ਹੋ ਜਾਏਗਾ। ਹਾਰਟ ਦੇ ਮਰੀਜ਼ਾਂ ਲਈ ਇਹ ਆਮ ਤੌਰ ਤੇ ਵਰਦਾਨ ਹੈ, ਜਿਨ੍ਹਾਂ ਨੂੰ ਸਾਹ ਬਹੁਤ ਚੜ੍ਹਦਾ ਹੈ।
ਜੋ ਥੋੜ੍ਹਾ ਬਹੁਤਾ ਚੱਲਣ 'ਤੇ ਵੀ ਸਾਹ ਜਿਹੜਾ ਉਹਨੂੰ ਚੜ੍ਹ ਜਾਂਦਾ ਹੈ, ਉਹਨਾਂ ਨੂੰ ਇਹ ਫਲ ਜ਼ਰੂਰ ਖਾਣਾ ਚਾਹੀਦਾ ਹੈ। ਬਾਕੀ ਆਮ ਤੌਰ 'ਤੇ ਦੇਖਿਆ ਜਾਏ, ਇਸ ਵਿੱਚ ਆਇਰਨ ਬਹੁਤ ਮਾਤਰਾ ਵਿੱਚ ਹੁੰਦੀ ਹੈ ਅਤੇ ਇਹ ਗਰੋਥ ਵਧਾਉਣ ਵਾਸਤੇ ਬਹੁਤ ਵਧੀਆ ਚੀਜ਼ ਹੈ। ਆਮ ਤੌਰ 'ਤੇ ਦੇਖਿਆ ਹੈ ਵੀ ਜ਼ਿਆਦਾ ਉਮਰ ਦੇ ਵਿੱਚ ਹੋਣ ਕਰਕੇ ਝੁਰੜੀਆਂ ਪੈ ਜਾਂਦੀਆਂ ਹਨ, ਪਰ ਤੁਸੀਂ ਅਗਰ ਇਹ ਫਲ ਖਾਂਦੇ ਹੋ ਤਾਂ ਤੁਹਾਡੀਆਂ ਝੁਰੜੀਆਂ ਜਿਹੜੀਆਂ ਉਹ ਵੀ ਖਤਮ ਹੋ ਜਾਣਗੀਆਂ। ਕੈਲਸਟ੍ਰੋਲ ਵਗੈਰਾ ਉਸ ਨੂੰ ਵੀ ਘੱਟ ਕਰਦਾ ਹੈ। ਐਵੋਕਾਡੋ ਫਰੂਟ ਵਿੱਚ vitamin A, vitamin E, vitamin K ਤੇ ਵਿਟਾਮਿਨ ਸੀ ਬਹੁਤ ਮਾਤਰਾ ਵਿੱਚ ਹੁੰਦਾ ਹੈ। ਸੋਡੀਅਮ, ਕੈਲਸ਼ੀਅਮ ਤੇ ਪੋਟਾਸ਼ੀਅਮ ਇਸ ਵਿੱਚ ਬਹੁਤ ਮਾਤਰਾ ਵਿੱਚ ਹੁੰਦਾ ਹੈ। ਸਭ ਤੋਂ ਵੱਡਾ ਫਾਇਦਾ ਇਹ ਹੈ ਵੀ ਇਸ ਵਿੱਚ ਓਮੇਗਾ 3 ਹੁੰਦਾ ਹੈ ਬਹੁਤ ਮਾਤਰਾ ਵਿੱਚ, ਤੇ ਬਾਕੀ ਫਾਈਬਰ ਅਧਿਕ ਹੋਣ ਕਰਕੇ ਹਾਜ਼ਮਾ ਜਿਹੜਾ ਉਹ ਸਾਡਾ ਠੀਕ ਰਹਿੰਦਾ ਹੈ। ਕਾਰਬੋਹਾਈਡਰੇਟ ਜ਼ਿਆਦਾ ਮਾਤਰਾ ਵਿੱਚ ਮਿਲਦਾ ਹੈ। ਜਿਨ੍ਹਾਂ ਨੂੰ ਮੋਟਾਪਾ ਜ਼ਿਆਦਾ ਹੈ, ਉਹ ਰੋਜ਼ਾਨਾ ਖਾਣ, ਇੱਕ ਪੀਸ ਤੇ ਉਹਨਾਂ ਨੂੰ ਖਾਣਾ ਹੀ ਚਾਹੀਦਾ ਹੈ। ਇਹ ਮਾਸ ਖੂਨ ਨੂੰ ਇਹ ਪਤਲਾ ਕਰਦਾ ਹੈ ਅਤੇ ਪਤਲਾ ਹੋਣ ਦੇ ਨਾਲ ਨਾਲ ਜਿਹੜਾ ਬੈਡ ਕੋਲੈਸਟਰੋਲ ਹੈ, ਉਸ ਨੂੰ ਵੀ ਇਹ ਖਤਮ ਕਰਦਾ ਹੈ। ਇਸ ਨੂੰ ਅਗਰ ਤੁਸੀਂ ਖਾਂਦੇ ਹੋ ਤਾਂ ਤੁਹਾਡੀ 40% ਜਿਹੜੀ ਭੁੱਖ ਹੈ, ਉਹ ਖਤਮ ਹੋ ਜਾਵੇਗੀ, ਕਿਉਂਕਿ ਇਸ ਵਿੱਚ ਆਮ ਤੌਰ 'ਤੇ ਇਹ ਫਲ ਨੂੰ ਖਾਣ ਨਾਲ ਭੁੱਖ ਜਿਹੜੀ ਆ ਬਹੁਤ ਘੱਟ ਲੱਗਦੀ ਹੈ। ਜਿਨ੍ਹਾਂ ਨੂੰ ਬਦਹਜ਼ਮੀ ਦੀ ਸ਼ਿਕਾਇਤ ਹੈ, ਉਸ ਨੂੰ ਵੀ ਇਹ ਠੀਕ ਕਰਦਾ ਹੈ। ਬਾਕੀ ਆਮ ਤੌਰ 'ਤੇ ਕਈਆਂ ਨੂੰ ਬਾਂਝਪਨ ਦੀ ਸ਼ਿਕਾਇਤ ਹੁੰਦੀ ਹੈ, ਇਹ ਫਰੂਟ ਖਾਣਾ ਚਾਹੀਦਾ ਹੈ ਤਾਂ ਕਿ ਇਹ ਬਾਂਝਪਨ ਦੀ ਸ਼ਿਕਾਇਤ ਵੀ ਦੂਰ ਹੋ ਸਕੇ। ਬਾਕੀ ਮੋਤੀਆਬਿੰਦ ਜਿਨ੍ਹਾਂ ਨੂੰ ਹੈ, ਲਗਾਤਾਰ ਇਸ ਦਾ ਸੇਵਨ ਕਰੋ, ਤੁਹਾਡਾ ਮੋਤੀਆਬਿੰਦ ਵੀ ਖਤਮ ਹੋ ਜਾਏਗਾ। ਤੇ ਬਾਕੀ ਜੇ ਤੁਹਾਡਾ ਪੁਰਾਣੇ ਤੋਂ ਪੁਰਾਣਾ ਦਰਦ ਹੈ, ਠੀਕ ਨਹੀਂ ਹੋ ਰਿਹਾ, ਤੁਸੀਂ ਇਸ ਫਲ ਦਾ ਇਸਤੇਮਾਲ ਕਰੋ। ਬੇਸ਼ੱਕ ਮਹਿੰਗਾ ਹੀ ਹੈ, ਪਰ ਤੁਸੀਂ ਇਸ ਦਾ ਇਸਤੇਮਾਲ ਕਰੋ। ਤੁਸੀਂ ਦੇਖੋਗੇ ਕੁਛ ਹੀ ਦਿਨਾਂ ਵਿੱਚ ਤੁਹਾਡੀ ਦਰਦ ਜਿਹੜੀ ਆ ਉਹ ਠੀਕ ਹੋ ਜਾਏਗੀ। ਇਸ ਤੋਂ ਇਲਾਵਾ ਜਿਨ੍ਹਾਂ ਨੂੰ ਦਿਲ ਦਾ ਦੌਰਾ ਪੈ ਜਾਂਦਾ ਹੈ, ਤਾਂ ਉਹਨਾਂ ਨੂੰ ਇਹਦਾ ਜ਼ਰੂਰ ਸੇਵਨ ਕਰਨਾ ਚਾਹੀਦਾ ਹੈ। ਇਸ ਤੋਂ ਇਲਾਵਾ ਜਿਨ੍ਹਾਂ ਨੂੰ ਆਮ ਤੌਰ 'ਤੇ ਜਿਹੜੇ ਲੋਕ ਕਬਜ਼ ਦਾ ਖਤਰਾ ਮੰਡਲਾਉਂਦਾ ਰਹਿੰਦਾ ਹੈ, ਉਹ ਇਹ ਕਬਜ਼ ਨੂੰ ਵੀ ਠੀਕ ਕਰਦਾ ਹੈ। ਬਾਕੀ ਜ਼ਿਆਦਾ ਖਾਣ ਨਾਲ ਲੀਵਰ ਨੂੰ ਨੁਕਸਾਨ ਹੋ ਸਕਦਾ ਹੈ। ਜ਼ਿਆਦਾ ਭਾਰ ਵਾਲੇ ਇਸ ਦੀ ਵਰਤੋਂ ਨਾ ਕਰੋ। ਬਾਕੀ ਜਿਨ੍ਹਾਂ ਦਾ ਭਾਰ ਘੱਟ ਹੈ, ਉਹਨਾਂ ਨੂੰ ਇਸ ਦਾ ਇਸਤੇਮਾਲ ਕਰਨਾ ਚਾਹੀਦਾ ਹੈ ਅਤੇ ਰੋਜ਼ਾਨਾ ਦਿਨ ਵਿੱਚ ਇੱਕ ਵਾਰੀ ਤੁਸੀਂ ਇਸ ਨੂੰ ਜ਼ਰੂਰ ਖਾਓ। ਇਸ ਨੂੰ ਪਰਮਾਤਮਾ ਨੇ ਇਸ ਫਲ ਵਿੱਚ ਬਹੁਤ ਜ਼ਿਆਦਾ ਗੁਣ ਦਿੱਤੇ ਹੋਏ ਹਨ। ਬਾਕੀ ਕੋਸ਼ਿਸ਼ ਕਰੋ ਵੀ ਇਸ ਨੂੰ ਖਾਧਾ ਜਾਏ। ਅਤੇ ਬਾਕੀ ਇਸ ਤੋਂ ਇਲਾਵਾ ਅਗਰ ਇਹ ਮੇਰੀ ਵੀਡੀਓ ਤੁਹਾਨੂੰ ਚੰਗੀ ਲੱਗਦੀ ਹੈ, ਲਾਈਕ, ਸ਼ੇਅਰ ਅਤੇ ਕਮੈਂਟਸ ਕਰੋ। ਸਤਿ ਸ਼੍ਰੀ ਅਕਾਲ ਜੀ।